ਸਤਿ ਸ਼੍ਰੀ ਅਕਾਲ। ਪੰਜਾਬ ਸਰਕਾਰ ਨੇ H D F C Bank ਦੇ ਨਾਲ ਆਪਦੇ ਕਰਾਰ ਖਤਮ ਕਰਤੇ ਨੇ ਤੇ ਜਿਹੜੀ ਬੈਂਕਾਂ ਦੀ ਇਨਪੈਨਲ ਲਿਸਟ ਹੁੰਦੀ ਆ, ਉਹਦੇ ਵਿੱਚੋਂ ਵੀ ਆਹ ਲਿਸਟ ਦੇ ਵਿੱਚੋਂ H D F C Bank ਦਾ ਨਾਮ ਹਟ ਚੁੱਕਿਆ। ਮੀਡੀਆ ਰਿਪੋਰਟ ਦੇ ਜ਼ਰੀਏ ਇਹ ਗੱਲ ਸਪਸ਼ਟ ਹੋਈ ਹੈ ਕਿ ਆਖਰਕਾਰ ਬੈਂਕਾਂ ਦੇ ਥਰੂ ਜਿਹੜਾ ਸਰਕਾਰਾਂ ਦਾ ਲੈਣ ਦੇਣ ਹੁੰਦਾ ਜਾਂ ਡਿਪਾਰਟਮੈਂਟਲੀ ਤੌਰ ਦੇ ਉੱਤੇ ਦੇਖੀਏ ਕਿ ਜਿਹੜੀ ਵੰਡ ਪ੍ਰਣਾਲੀ ਹੁੰਦੀ ਆ, ਉਹਨੂੰ ਲੈ ਕੇ ਸਰਕਾਰ ਨੇ ਸਿੱਧੇ ਤੌਰ ਤੇ ਸਵਾਲ ਖੜਾ ਕਰਿਆ ਕਿ ਆਖਰਕਾਰ H D F C Bank ਆਪਦੀ ਜ਼ਿੰਮੇਵਾਰੀ ਸਹੀ ਢੰਗ ਦੇ ਨਾਲ ਨਹੀਂ ਨਿਭਾ ਪਾਇਆ, ਜਿਹਦੇ ਕਰਕੇ H D F C Bank ਦੇ ਨਾਲ ਪੰਜਾਬ ਸਰਕਾਰ ਨੇ ਇੱਕ ਆਪਦਾ ਕਰਾਰ ਹੈ ਜਾਂ ਕਹੀਏ ਜਾਂ ਕਹੀਏ ਕਿ ਉਹਨਾਂ ਦੇ ਨਾਲ ਜਿਹੜੀ ਕੋਲੈਬੋਰੇਸ਼ਨ ਸੀ ਉਹ ਖਤਮ ਕਰਤੀ ਹੈ। ਇੱਥੋਂ ਤੱਕ ਕਿ ਤਮਾਮ ਡਿਪਾਰਟਮੈਂਟਾਂ ਨੂੰ ਵੀ ਕਹਿੰਦੇ ਇਹ ਜਾਣਕਾਰੀ ਦਿੱਤੀ ਗਈ ਹੈ ਜਾਂ ਕਹੀਏ ਜਿੰਨੀਆਂ ਕਾਰਪੋਰੇਸ਼ਨਜ਼, ਜੋ ਵੀ ਸਰਕਾਰੀ ਸਟਰਕਚਰ ਹੈ, ਕਿ ਕਿਸੇ ਵੀ ਤਰ੍ਹਾਂ ਦਾ ਲੈਣ ਦੇਣ H D F C Bank ਦੇ ਨਾਲ ਦੇ ਥਰੂ ਨਾ ਕੀਤਾ ਜਾਵੇ, ਕਿਉਂਕਿ ਮੀਡੀਆ ਨੇ ਜਿਹੜੀ ਰਿਪੋਰਟਸ ਸਾਂਝੀਆਂ ਕਰੀਆਂ ਨੇ ਉਹਦੇ ਵਿੱਚ ਸਪਸ਼ਟ ਰੂਪ ਦੇ ਵਿੱਚ ਇਹ ਦੱਸਿਆ ਹੈ ਕਿ ਜਿਹੜੀ ਵੀ ਫੰਡਸ ਦੇਣ ਨੂੰ ਲੈ ਕੇ ਕਈ ਵਾਰ ਹੁੰਦਾ ਇਹ ਹੈ ਵੀ ਸਰਕਾਰਾਂ ਆਪਦੇ ਤੌਰ ਦੇ ਉੱਤੇ ਫੰਡ ਕਿਤੇ ਡਾਇਵਰਟ ਕਰਨਾ ਹੈ, ਕਿਤੇ ਤੋਂ ਰੋਕ ਕੇ ਦੂਜੇ ਨੂੰ ਦੇਣਾ ਹੈ, ਜਾਂ ਫਿਰ ਜਿਹੜੇ ਫੰਡਸ ਨੇ ਡਿਪਾਰਟਮੈਂਟਲੀ ਤੌਰ ਦੇ ਉੱਤੇ ਟ੍ਰਾਂਸਫਰ ਕਰਨੇ ਨੇ, ਉਹਨਾਂ ਨੂੰ ਲੈ ਕੇ ਖਾਸੀ ਨਾਰਾਜ਼ ਪੰਜਾਬ ਸਰਕਾਰ ਨਜ਼ਰ ਆਈ ਹੈ ਤੇ ਉਹ ਵੀ ਇਸ ਕਰਕੇ ਕਿਉਂਕਿ ਬੈਂਕ ਆਪਦੀ ਸਹੀ ਭੂਮਿਕਾ ਨਹੀਂ ਨਿਭਾ ਪਾਇਆ। ਹੁਣ ਸਵਾਲ ਇੱਥੇ ਖੜਾ ਇਹ ਹੁੰਦਾ ਵੀ ਜੇਕਰ ਸਰਕਾਰੀ ਤੌਰ ਦੇ ਉੱਤੇ ਸੇਵਾਵਾਂ bank H D F C Bank ਨਹੀਂ ਦੇ ਪਾਇਆ ਤਾਂ ਆਖਰਕਾਰ ਆਮ ਲੋਕਾਂ ਦੇ ਨਾਲ ਵੀ ਕੀ ਇਸ ਤਰ੍ਹਾਂ ਦੀ ਸਮੱਸਿਆਵਾਂ ਆਉਂਦੀਆਂ ਹੋਣੀਆਂ? ਇਹ ਸਵਾਲ ਜ਼ਾਹਿਰ ਦੀ ਗੱਲ ਹੈ ਉਸ ਸਮੇਂ ਬਣ ਜਾਂਦਾ ਹੈ ਕਿ ਜਦੋਂ ਆਖਰ ਸਰਕਾਰ ਦਾ ਸਟਰਕਚਰ ਨੂੰ ਹੀ ਦੇਖੀਏ ਕਿ ਇੱਕ ਬੈਂਕ ਚੰਗੀ ਤਰ੍ਹਾਂ ਦੇ ਨਾਲ ਆਪਣੀਆਂ ਸੇਵਾਵਾਂ ਨਹੀਂ ਨਿਭਾ ਪਾਉਂਦਾ, ਤਾਂ ਕੀ ਇਹ ਸਮੱਸਿਆਵਾਂ ਪਰੇਸ਼ਾਨੀਆਂ ਆਮ ਲੋਕਾਂ ਦੇ ਨਾਲ ਵੀ ਪੇਸ਼ ਆਉਂਦੀਆਂ ਹੋਣੀਆਂ? ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਵੀ ਬੈਂਕਾਂ ਦੇ ਨਾਲ ਜੁੜੀਆਂ ਹੋਈਆਂ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਲੋਕ ਸਾਂਝੀਆਂ ਕਰਦੇ ਨੇ, ਪਰ ਗੱਲ ਇਹ ਹੈ ਕਿ ਬੈਂਕਾਂ ਦਾ ਦਾਇਰਾ ਬਹੁਤ ਵੱਡਾ ਹੈ ਤੇ ਉਹਦੇ ਵਿੱਚ ਆਮ ਲੋਕਾਂ ਦੀ ਕਈ ਵਾਰ ਓਡੀ ਬਿਸਾਤ ਬਣ ਨਹੀਂ ਪਾਉਂਦੀ। ਇਹ ਗੱਲ ਠੀਕ ਹੈ ਕਿ ਕੰਜ਼ਿਊਮਰ ਕੋਰਟਸ ਜਾਂ ਫਿਰ ਬਾਕੀ ਫੋਰਮ ਦੇ ਜ਼ਰੀਏ ਜਦੋਂ ਲੋਕ ਆਪਦੀ ਗੱਲ ਨੂੰ ਅੱਗੇ ਰੱਖਦੇ ਨੇ ਤਾਂ ਉੱਥੇ ਮਾਣਯੋਗ ਅਦਾਲਤਾਂ ਦੇ ਵੱਲੋਂ ਫੈਸਲੇ ਜ਼ਰੂਰ ਸੁਣਾਏ ਜਾਂਦੇ ਨੇ, ਪਰ ਇਹ ਜਦੋਂ ਸਰਕ ਇੱਕ ਸੂਬੇ ਦੀ ਸਰਕਾਰ ਹੀ ਇਹ ਗੱਲ ਕਹਿ ਦੇ ਕਿ ਕੋਈ ਬੈਂਕ ਉਹਨਾਂ ਦੇ ਨਾਲ ਲੈਣ ਦੇਣ ਜਾਂ ਉਹਨਾਂ ਦੇ ਨਾਲ ਦੇਣ ਵਾਲੀਆਂ ਸੇਵਾਵਾਂ ਸਹੀ ਢੰਗ ਦੇ ਨਾਲ ਨਹੀਂ ਨਿਭਾ ਰਿਹਾ, ਤਾਂ ਆਖਰੀ ਤੌਰ ਆਖਰ ਤੌਰ ਦੇ ਉੱਤੇ ਲੋਕਾਂ ਦੇ ਵਿੱਚ ਇਹਦਾ ਕੀ ਮੈਸੇਜ ਜਾਂਦਾ? ਕਿਉਂਕਿ ਅਕਸਰ ਤੌਰ ਦੇ ਉੱਤੇ ਬੈਂਕਾਂ ਨੂੰ ਲੈ ਕੇ ਨਾਰਾਜ਼ਗੀ ਕਈ ਫਾਰਮ ਦੇ ਜ਼ਰੀਏ ਜਾਂ ਤੁਸੀਂ ਜਦੋਂ ਸੋਸ਼ਲ ਨੈਟਵਰਕਿੰਗ ਸਾਈਟਸ ਦੇ ਉੱਤੇ ਜਾਂਦੇ ਹੋ, ਕਈ ਤਰ੍ਹਾਂ ਦੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ, ਤਾਂ ਉਹਦਾ ਆਮ ਤੌਰ ਦੇ ਉੱਤੇ ਬਿਊਰਾ ਤੁਹਾਨੂੰ ਉੱਥੇ ਮਿਲ ਜੂਗਾ। ਪਰ ਇਹਦੇ ਵਿੱਚ H D F C Bank ਦੇ ਵੱਲੋਂ ਹਾਲਾਂਕਿ ਕੀ ਅੱਗੇ ਸਪਸ਼ਟੀਕਰਨ ਆਉਂਦਾ ਤੇ ਕੀ ਪ੍ਰਤੀਕਰਮ ਆਉਂਦਾ, ਇਹ ਚੀਜ਼ ਦੇਖਣ ਵਾਲੀ ਗੱਲ ਹੋਊਗੀ। ਪਰ ਸਰਕਾਰੀ ਤੌਰ ਦੇ ਉੱਤੇ ਜਿਵੇਂ ਮੀਡੀਆ ਰਿਪੋਰਟਸ ਆਈਆਂ, ਸਰਕਾਰ ਦੇ ਸੂਤਰਾਂ ਨੇ ਦੱਸਿਆ, ਉਹਨਾਂ ਦੇ ਵਿੱਚ ਇਹ ਗੱਲ ਜ਼ਰੂਰ ਜ਼ਾਹਰ ਹੋਈ ਕਿ ਆਖਰ H D F C Bank ਦੀ ਸੇਵਾਵਾਂ ਨੂੰ ਲੈ ਕੇ ਜ਼ਰੂਰ ਸਵਾਲ ਖੜਾ ਹੁੰਦਾ ਤੇ H D F C Bank ਦੀ ਸੇਵਾਵਾਂ ਹੀ ਚੰਗੇ ਤਰੀਕੇ ਦੇ ਨਾਲ ਨਾ ਹੋਣ ਕਰਕੇ ਸਵਾਰ ਸਰਕਾਰ ਨੇ ਆਪਦੇ ਕਰਾਰ ਤੋੜਤੇ ਨੇਗੇ ਤੇ ਆਪਦੇ ਲੈਣ ਦੇਣ ਨੇ ਜਿਹੜੇ ਉਹ ਅੱਗੇ ਲਈ ਬੰਦ ਕਰ ਦਿੱਤੇ ਨੇ। ਜਿਵੇਂ ਕਿ ਇਨ ਪੈਨਲ ਲੈਸ ਲਿਸਟ ਹੈ ਜਿਹੜੀ, ਉਹਦੇ ਵਿੱਚ ਵੀ ਤੁਹਾਨੂੰ H D F C Bank ਦਾ ਨਾਮ ਨਹੀਂ ਦਿਖੂਗਾ। ਹਾਲਾਂਕਿ ਬੈਂਕਾਂ ਦੇ ਜ਼ਰੀਏ ਜੇ ਦੇਖੀਏ ਸਰਕਾਰਾਂ ਦੇ ਆਪਣੇ ਜਿਹੜੇ ਲਗਭਗ ਤਮਾਮ ਬੈਂਕਾਂ ਨੂੰ ਕਿਸੇ ਨੂੰ ਸੈਲਰੀ ਦੇਣ ਵਾਸਤੇ, ਕਿਸੇ ਦੇ ਕਿਸੇ ਫੰਡਸ ਦੇਣ ਦੇ ਰਿਲੀਜ਼ ਕਰਨ ਵਾਸਤੇ, ਕਿਤੇ ਕੋਈ ਡਿਵੈਲਪਮੈਂਟ ਤੌਰ ਦੇ ਉੱਤੇ ਜੇ ਦੇਖੀਏ, ਜ਼ਿਆਦਾਤਰ ਕੋਸ਼ਿਸ਼ ਇਹ ਰਹਿੰਦੀ ਹੈ ਕਿ ਆਖਰਕਾਰ ਬੈਂਕਾਂ ਦੇ ਜ਼ਰੀਏ ਇੱਕ ਚੰਗਾ ਲੈਣ ਦੇਣ ਪ੍ਰਕਿਰਿਆ ਬਣੀ ਰਹੇ। ਪਰ ਆਖਰਕਾਰ ਪੰਜਾਬ ਸਰਕਾਰ ਨੂੰ ਅਜਿਹੀ ਕੀ ਦਿੱਕਤ ਆਈ ਜਿਹਦੇ ਕਰਕੇ ਕਰਾਰ ਤੋੜਨੇ ਪਏ ਨੇ ਤੇ ਮੀਡੀਆ ਰਿਪੋਰਟਸ ਤੇ ਸਰਕਾਰ ਦੇ ਸੂਤਰ ਇਸ ਗੱਲ ਦੀ ਪੁਸ਼ਟੀ ਕਰਦੇ ਨੇ।